ਅੱਜ ਫੇਰ ਨਵੇਂ ਬਲੌਗ 'ਚ ਸਵਾਗਤ ਹੈ ਤੁਹਾਡਾ ਬਹੁਤ ਬਹੁਤ। ਤੇ ਅੱਜ ਫੇਰ ਲੇਟ ਹੋ ਗਏ। ਭਲਵਾਨ ਨੇ ਚੇਤਾ ਕਰਾਇਆ। ਹੈਂ ਭਲਵਾਨ?
ਸਤਿ ਸ਼੍ਰੀ ਅਕਾਲ ਜੀ।
ਭਲਵਾਨ ਨੇ ਚੇਤਾ ਕਰਾਇਆ, ਕਹਿੰਦਾ ਕਰ ਲਾ ਸ਼ੁਰੂ। ਫੇਰ ਦਿਮਾਗ 'ਚ ਆਇਆ। ਦਿਮਾਗ ਦੀਆਂ ਬਦਾਮ ਬਦੂਮ ਖਾਣੇ ਪਿਆ ਕਰਨੇ ਕਿ ਚੇਤਾ ਚੂਤਾ ਸਹੀ ਰਵੇ। ਕਿਉਂ ਵੀ?
ਬਿਲਕੁਲ, ਬਿਲਕੁਲ ਉਸਤਾਦ ਜੀ, ਚਾਹੀਦੇ ਆ।
ਨਹੀਂ ਤਾਂ ਓਦਾਂ
ਆਪਾਂ ਨੂੰ ਬਲੌਗ ਦਾ ਚੇਤਾ ਹੀ ਭੁੱਲ ਜਾਂਦਾ ਰੋਜ਼ ਹੀ।
ਸਹੀ ਗੱਲ ਆ, ਆਪਾਂ ਹਾਲੇ ਨਵੇਂ ਨਵੇਂ ਆ ਨਾ।
ਚੱਲ ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਂਗੇ ਸਾਰੀਆਂ ਗੱਲਾਂ।
ਸਹੀ ਗੱਲ ਆ। ਤੇ ਹੁਣ ਚੱਲੇ, ਮਾੜਾ ਜਿਹਾ ਕੰਮ ਆ ਤੇ ਜਿਮ ਲਾ ਲਿਆ ਅਸੀਂ, ਬੈਗ ਬੂਗ ਮਗਰ ਪਏ ਆ। ਹੁਣ ਅੱਗੇ ਤੁਹਾਨੂੰ ਦੱਸਦੇ ਕੀ ਚੱਕਰਮੈਂਟ ਆ ਅੱਜ ਦਾ, ਕੀ ਨਹੀਂ। ਇੱਦਾਂ ਹੀ ਬਸ ਜੁੜੇ ਰਹੋ, ਬਹੁਤ ਜੁੜੀ ਆਡੀਅੰਸ।
ਜੁੜੇ ਰਹੋ ਸਾਡੇ ਨਾਲ।
ਜੋ ਕਿ ਕੋਈ ਬੋਲਣਾ ਹੈਂ?
ਨਾ। ਕੁਛ ਨਹੀਂ ਉਸਤਾਦ।
ਤੁਸੀਂ ਤਾਂ ਕੋਈ ਬੋਲਦੇ ਹੀ ਨਹੀਂ।
ਮਿਲਦੇ ਆ ਮੈਂ ਕਿਹਾ ਤੁਹਾਨੂੰ।
ਉਹ ਵੀ ਸਾਨੂੰ ਫੋਨ ਕਰਾ ਕੇ ਚੇਤਾ ਕਰਾਇਆ ਕਿਸੇ ਨੇ ਕਿ ਭਰਾ ਜ਼ਰੂਰੀ ਕੰਮ ਸੀਗਾ, ਤੇ ਦਿਖਾਉਂਦੇ ਜਾ ਕੇ।
ਜਿਮ ਦੇ ਵਿੱਚ ਹੀ ਰਹਿ ਗਈ ਸੀ ਸਾਡੀ।
ਟਰਾਈ ਰਹਿ ਗਿਆ ਆਪਣਾ ਤਾਂ ਨਾ, ਟਰਾਈ ਦਾ ਇੱਕ ਸੈੱਟ ਲਾਇਆ। ਚਲੋ ਕੋਈ ਨਹੀਂ, ਜਿਮ ਲੱਗਦੇ ਰਹਿਣੇ ਆ ਤੇ ਗੱਭਰੂ ਗੱਜਦੇ ਰਹਿਣੇ ਆ। ਹਾਂ, ਮੋਟੇ ਤੋਂ 1500 ਰੁਪਇਆ ਲਿਆ। ਮੈਂ ਕਿਹਾ ਚਾਹ ਪਿਲਾ ਦੇ ਤੇ ਜਾਂ ਫਿਰ 1500 ਰੁਪਇਆ। ਹੈਂ, ਹਿੱਲਾਂ ਮੈਂ ਅੱਜ ਪਿਲਾਈਆਂ ਕਿ ਨਹੀਂ?
ਮੈਂ ਰੋਜ਼ ਪਿਲਾਉਂਦਾ ਵੀਰ।
ਤੂੰ ਰੋਜ਼ ਇੱਕ ਲੈ ਕੇ ਆਉਣਾ, ਮੈਂ ਅੱਜ ਚਾਰ ਲਈਆਂ।
ਕੋਈ ਨਹੀਂ, ਉਹ ਚਾਰ ਫੇਰ ਹੋ ਗਈਆਂ ਬਰਾਬਰ।
ਨਾ ਵੀ ਚਾਰ ਬਰਾਬਰ ਹੋ ਗਈਆਂ, ਚਾਰ ਦਿਨਾਂ ਦੇ ਬਰਾਬਰ ਹੋ ਗਈਆਂ।
ਬਿਲਕੁਲ, ਬਿਲਕੁਲ। ਚਾਹ, ਨਹੀਂ, ਨਹੀਂ ਵੀਰ,
ਮੈਂ ਬਿਲਕੁਲ ਤੇ ਬਿਲਕੁਲ ਤਾਂ ਸਾਲਾ ਇਦਾਂ ਕਹਿੰਦਾ।
ਬਿਲਕੁਲ ਨਹੀਂ ਵੀਰ।
ਨਹੀਂ, ਚਾਹ ਪਿਲਾਉਣੀ ਬਣਦੀ ਇਹਦੀ।
ਬਿਲਕੁਲ।
ਤੇਰੀ ਵੀ ਬਣਦੀ ਜੋਗੇ।
ਉਹ ਮੈਂ ਪਿਲਾ ਦੂੰ, ਕੱਲ੍ਹ ਨੂੰ ਪਿਲਾ ਦੂੰ।
ਅੱਜ ਪਿਲਾ, ਕੱਲ੍ਹ ਨੂੰ।
ਚੱਲ, ਕੱਲ੍ਹ ਨੂੰ ਰਹਿ ਗਿਆ, ਕੱਲ੍ਹ ਨੂੰ ਰਹਿ ਗਈ, ਪੱਕੀ ਗੱਲ ਹੈ।
ਕੱਲ੍ਹ ਨੂੰ ਰਹਿ ਗਈ।
ਨਾ ਜੀ ਨਾ, ਇਹ ਤਾਂ ਗੱਲ ਗਲਤ ਹੈ ਜੀ।
ਚਾਹੀਦੀ ਆ।
ਉਹ ਤੂੰ ਐਵੇਂ ਵਿਚੋਲਾ ਨਾ ਬਣਿਆ ਕਰ, ਕਹਿੰਦੇ ਉਹਨੂੰ ਪੰਪ ਜਿਹਾ ਦੇ ਕੇ, ਵਿੱਚੋਂ ਵੀ ਕੁੱਖ ਦੇ ਸਾਲਿਆ।
ਵੀਰ ਜੀ, ਮੇਰੇ ਤੋਂ ਲੈ ਲਓ, ਮੈਂ ਕਿਹੜਾ ਮਨਾ ਕੀਤੀ ਹੈ?
ਤੇ ਚੱਲ, ਚੱਲ ਫੇਰ।
ਵੀਰ ਜੀ, ਹੁਣ ਹੈ ਨਹੀਂ, ਕੱਲ੍ਹ ਨੂੰ।
ਫੇਰ ਗੱਲ ਤੇ
ਨਹੀਂ, ਕੱਲ੍ਹ ਦਾ ਹੋ ਗਿਆ ਮੁੱਕਰਿਆ, ਜੋਗਾ ਕਿਹੜਾ ਮੁੱਕਰਿਆ?
ਉਹ ਮੇਰੇ ਤੋਂ ਵੀ ਹੈ ਨਹੀਂ ਗਿਆ।
ਉਹ ਭਰਾਵਾ ਦਿਆ।
ਰਾਜੇ ਤੋਂ ਆ ਮੇਰੇ।
ਰਾਜੇ ਤੋਂ ਆ ਤੇਰੇ, ਉਹ ਰਾਜਾ ਹੁਣ ਘਰੇ ਆ ਬੈਠਾ ਪਿਆ, ਉਹਨੇ ਚੇਤਾ ਕਰਾਇਆ।
ਮੈਂ ਕਿਹੜਾ ਲੈ ਕੇ ਆਇਆ?
ਆ ਗੱਲਾਂ, ਆ ਗੱਲਾਂ।
ਵਧੀਆ ਪੈਣੇ, ਤੀਜੇ ਛਤਰੋ ਛਤਰ।
ਇਹ ਮੈਨੂੰ ਲੱਗਦਾ ਤੀਜੇ ਬਲੌਗ 'ਚ ਲੜ ਪੈਣਾ ਇਹਨਾਂ ਨੇ। ਸਿੱਖਦੇ ਪਏ ਆ ਹੌਲੀ ਹੌਲੀ।
ਜੇ ਆਹੀ ਕੰਮ ਮੋਟੇ ਆਪਾਂ ਨਾ ਪਹਿਲਾਂ ਕੀਤਾ ਹੁੰਦਾ, ਮਤਲਬ ਕਿ 4 ਸਾਲ ਪਹਿਲਾਂ, ਹੁਣ ਤੱਕ ਬਾਬੇ ਦੀ ਕਿਰਪਾ ਨਾਲ ਗੁੱਡੀ ਤੁਰ
ਆਪਾਂ ਫੇਮ ਬਹੁਤ ਆ ਜਾਣਾ ਸੀਗਾ।
ਹਾਂ, ਬਿਲਕੁਲ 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 ਭਾਜੀ।
ਪੈਣੀ ਸੀਗੀ ਤਾਂ ਨੂੰ, ਹਨਾ? ਜਿੰਨਾ ਘੁੰਮੇ ਆਪਾਂ, ਜਿੰਨਾ ਕੁੱਤੇ ਵਾਂਗੂ ਫਿਰੇ ਆ, ਕਿਉਂ?
ਸਹੀ ਗੱਲ ਆ, ਆਪਾਂ ਢਿੱਲੇ ਰਹਿ ਗਏ, ਪਿੱਛੇ ਰਹਿ ਗਏ।
ਇਹ ਹੁਣ ਮਾੜਾ ਜਿਹਾ ਹੁਣ ਢਿੱਲੇ ਰਹਿ ਗਏ। ਹੁਣ ਕੀ ਚੱਕਰ ਆ,
ਹੁਣ ਨਾਲੇ ਆਪਾਂ ਹੈ ਚਿਰ ਬਾਅਦ ਸ਼ੁਰੂ ਕੀਤਾ, ਨਵੇਂ ਨਵੇਂ ਆ, ਆਪਾਂ ਨੂੰ ਹਲੇ ਪਤਾ ਨਹੀਂ ਲੱਗਦਾ
ਹੁਣ ਅੱਕ ਗਏ। ਨਵੇਂ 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 ਹੌਲੀ ਹੌਲੀ ਕਰਾਂਗੇ ਤਰੱਕੀਆਂ, ਹੈਂ।
ਇਹ ਤਰੱਕੀਆਂ।
ਇਹ ਆਹੀ ਮਤਲਬ ਕਿ ਬਲੌਗ, ਮਤਲਬ ਕਿ ਆਪਾਂ ਕਹਿਣ ਦਾ ਮਤਲਬ ਕਿ
ਬਾਕੀ ਰੱਬ ਸੁੱਖ ਰੱਖੇ।
ਡੇਲੀ ਤੋਂ ਡੇਲੀ ਆਇਆ ਕਰੋ।
4 5 ਸਾਲ ਪਹਿਲਾਂ ਕੀਤੇ ਹੁੰਦੇ ਸ਼ੁਰੂ, ਉਦੋਂ ਅਸੀਂ ਚੰਗਾ ਘੁੰਮਦੇ ਹੁੰਦੇ ਸੀਗੇ, ਰਾਤਾਂ ਨੂੰ ਆਉਂਦੇ ਸੀ 1-1 2-2 ਵਜੇ, ਬਹਾਦਰੀ ਵਾਲਾ ਕੰਮ ਤਾਂ ਨੀਗਾ।
ਉਹ ਚੀਜ਼ਾਂ ਮਿਸ ਹੋ ਗਈਆਂ।
ਉਹ ਚੀਜ਼ਾਂ ਮਿਸ ਹੋ ਗਈਆਂ। ਤੇ ਸੋਚਦੇ ਹੁੰਦੇ ਸੀ ਕਦੇ ਇੱਧਰ ਤੁਰ ਪੈਣਾ, ਬਿਨਾਂ ਦੱਸੇ ਸ਼ਿਮਲੇ ਚੱਲ ਜਾਣਾ, ਚਾਹ
ਲੋਕੀ ਵੀ ਹੁਣ ਉਹੀ ਚੀਜ਼ਾਂ ਕਰਦੇ ਆ ਜਿਹੜੀਆਂ ਆਪਾਂ ਕਰ ਲਈਆਂ।
ਕਰ ਲੀਆਂ, ਬਿਨਾਂ ਦੱਸੇ ਚਾਹ ਪੀਣ ਚੱਲ ਜਾਣਾ ਸ਼ਿਮਲੇ।
ਬਸ ਆਹੀ ਬਲੌਗ ਹੁੰਦਾ।
ਆ ਨਾਲ ਹੀ ਬੈਠਾ ਇੱਕ, ਹੈਂ।
ਬਿਲਕੁਲ ਬਿਲਕੁਲ ਉਸਤਾਦ ਜੀ, ਉਹ ਵੀ ਦਿਨ ਸੀ ਕੋਈ।
ਉਹ ਵੀ ਦਿਨ ਸੀਗੇ, ਕਿਸੇ ਨੂੰ ਨਹੀਂ ਪਤਾ, ਉਹਨਾਂ ਹੀ ਕੱਪੜਿਆਂ ਦੇ ਸ਼ਿਮਲੇ ਤੁਰ ਪਏ ਆਲਟੋ 'ਚ। ਜੇ ਉਹ ਚੀਜ਼ਾਂ ਹੁਣ ਮਤਲਬ ਪਾਈਆਂ ਹੁੰਦੀਆਂ ਵਧੀਆ, ਤੁਰ ਪੈਣਾ ਹੈਗਾ ਆਪਣਾ ਕੰਮ।
ਬਿਲਕੁਲ ਬਿਲਕੁਲ।
ਚੱਲਾਂਗੇ ਚੱਲਾਂਗੇ, ਹੁਣ ਦੇਖਦੇ ਆਂ, ਵਿਹਲੇ ਹੀ ਆ।
ਬਾਕੀ ਰੱਬ ਸੁੱਖ ਰੱਖੇ।
ਹਾਂ ਜੀ।
ਇਹ ਵੀ ਬਹੁਤ ਜਣਿਆਂ ਨੇ ਕਿਹਾ ਕਿ ਵਿਹਲੇ ਆ ਤੁਸੀਂ, ਤੁਰਦੇ ਫਿਰਦੇ ਰਹਿੰਦੇ ਆ, ਆਹ ਕੰਮ ਸ਼ੁਰੂ ਕਰ ਲਓ। ਲੋਕੀ ਵੀ ਆਹੀ ਕੰਮ ਕਰਦੇ ਆ, ਇੱਧਰ ਤੁਰ ਪਏ, ਇੱਧਰ ਤੁਰ ਪਏ।
ਇਹ ਤਾਂ ਜਾਈਦਾ ਹੀ ਆ ਫਿਰ।
ਗੇਮ ਪੈਸਿਆਂ ਵਾਲੀ ਵੀ ਨੀ ਗੀ, ਉਦਾਂ ਮਤਲਬ ਕਿ ਬੰਦੇ ਦਾ ਹੋ ਜਾਂਦਾ। ਪੈਸੇ ਤਾਂ ਸ਼ੁਰੂ ਤੋਂ ਹੀ ਹੈ ਨੀ ਗੇ।
ਰੱਬ ਨੇ ਦਿੱਤੇ। ਬੋਲ ਜੀ, ਬੋਲੋ ਮਾੜਾ ਜਿਹਾ ਕੋਈ ਵਿਚਾਰ ਦਿਓ ਆਪਣੇ। ਕਿੱਥੇ ਪਹੁੰਚ ਗਏ?
ਲੋਕੀ ਸਵੇਰੇ ਸਵੇਰੇ ਰੱਬ ਦਾ ਨਾਮ ਧਿਆਉਂਦੇ ਆ, ਅਸੀਂ ਵਕੀਲ ਧਿਆਉਂਦੇ ਆ।
ਦੇਖਿਓ ਜੀ ਕਿੱਧਰ ਨੂੰ।
ਹੈਂ,
ਚਲੋ ਜੀ, ਹੁਣ ਮੁੰਡੇ ਕਿੱਥੇ ਆ ਗਏ ਜੇ?
ਮੁੰਡੇ ਆ ਗਏ ਇੱਥੇ ਕਚਹਿਰੀਆਂ, ਇਹ ਵੀ ਪੰਗਾ ਹੀ ਆ ਵੀ।
ਕਚਹਿਰੀਆਂ ਤਰੀਕੇ।
ਚਾਬੀ ਆ ਨਾ ਇਹ ਵੀ।
ਬਹੁਤ ਜ਼ਿਆਦਾ।
ਜਿੰਨੀ ਪ੍ਰੀ ਪੀਤੀ ਮੈਨੂੰ ਲੱਗਦਾ ਡੰਡ ਮਾਰ ਲੱਗ ਪਿਆ, ਕੀ ਕਹਿੰਦਾ ਜੱਜ ਮੋਰੇ ਡੰਡ ਮਾਰਨ ਲੱਗ ਪਿਓ।
ਉਹਨੇ ਮਰਾਉਣੇ ਆ ਜਿੱਦਣ ਮਰਾਏ, ਜਿੱਦਣ ਮਰਾਏ ਉਹਨੇ।
ਮਰੋਣੇ ਆ, ਉਹਨੇ ਬੈਠਕਾਂ ਮਰਾਉਣੀਆਂ ਕੰਨ ਫੜ ਕੇ।
ਆਪਾਂ ਹੋਰ ਕੋਈ ਤੇ ਨਹੀਂ, ਆਪਾਂ ਕਿਸੇ ਵਕੀਲ ਤੋਂ ਗਾਲਾਂ ਖਾਣੀਆਂ ਕਹਿੰਦੇ ਸਾਲਿਆਂ ਨੂੰ।
ਵਿੱਚ ਹੀ ਇਹ ਚਲਾਈ ਜਾਂਦੇ ਇੱਧਰ।
ਲੋਕੀ ਇੱਥੇ ਆ ਕੇ ਰੱਬ ਦਾ ਨਾਮ ਲੈਂਦੇ, ਦੰਦੀਆਂ ਕੱਢਦੇ ਰਹਿੰਦੇ।
ਕਚਹਿਰੀਆਂ ਚੋਂ ਨਹੀਂ ਹਟਦੇ।
ਹੱਸਣਾ ਚਾਹੀਦਾ ਕਹਿੰਦੇ, ਜੋ ਕੁਛ ਜੋ ਨਾ ਹੱਸੇ ਬਿਨਾਂ ਕਿਹੜਾ ਕਿ
ਜੱਜ ਦਾ ਕੀ ਪਤਾ ਕਦੋਂ ਰੱਖ ਲਵੇ।
ਹੱਸਣਾ ਚਾਹੀਦਾ ਜੱਜ।
ਗੇਮ ਆਪਣੇ ਵੱਲ ਆਏ ਹੋਣੀ ਆ, ਜੋ ਹੋਣਾ ਉਹ ਹੋਣਾ ਹੀ ਹੋਣਾ। ਹੱਸੋ। ਮੈਨੂੰ ਤਾਂ ਯਾਦ ਵੀ ਟੱਕਰ ਲੱਗ ਜਾਂਦੀ ਹੈ।
ਚਲੋ ਠੀਕ ਆ, ਓਕੇ। ਇਹ ਸਾਡੇ ਹੈਗੇ ਵਕੀਲ ਸਾਹਿਬ।
ਮੈਂ ਭਰਾਵਾ ਤੁਹਾਡੇ ਚਰਨਾਂ 'ਚ ਧੂੜ ਆ, ਤੂੰ ਪੈਸੇ ਫੜਾਓ ਪਹਿਲਾਂ।
ਕਿੰਨੇ?
2500 ਰੁਪਏ।
ਪਹਿਲਾਂ ਤੁਸੀਂ ਸਾਨੂੰ ਨਿਆਂ ਤਾਂ ਦਿਓ ਕੋਈ।
ਮੈਂ ਕਿਹਾ ਨਿਆਂ
2500 ਲੈ ਕੇ 2500 ਉੱਥੇ
ਐਵੇਂ 2500।
ਮੇਰੇ 2000 ਸੀਗਾ ਨਾ,
ਉੱਥੇ 500 ਘੱਟ ਕੀਤਾ ਹੈਗਾ।
ਹੁਣ 2500 ਫਿਰ 500 ਘੱਟ ਗਿਆ।
ਉਧਰੋਂ ਦੇ ਲਿਆ ਗਿਣ ਕੇ, ਉਧਰੋਂ ਲੈ ਤਾਂ ਦੇ ਲਿਆ 2500 ਪੂਰਾ।
ਨਿਗਾਹ ਬਾਜ ਵਾਲੀ ਆ ਸਾਡੇ ਵਕੀਲ ਸਾਹਿਬ ਦੀ, ਹੋਰ ਗੱਲ ਕੋਈ ਨਹੀਂ।
ਹੋਰ ਕੀ ਹਾਲ ਚਾਲ ਆ?
ਤਰੀਕ ਤਾਂ ਦੱਸੋ ਕਿੰਨੀ ਦੀ
ਤਰੀਕ ਪੈ ਗਈ ਆ ਇਹਦੇ ਵਿੱਚ, ਵੀਡੀਓ ਬਣ ਗਈ, ਉਹਦੇ ਵਿੱਚ ਬਣ ਗਈ ਆ।
ਵੀਡੀਓ ਹੈ, ਬਲੌਗ ਬਣਦਾ ਪਿਆ।
ਪਾਰਟੀ ਹੋ ਜੂਗੀ ਪੱਕੀ ਗੱਲ?
ਹੋ ਜੂ, ਹੋ ਜੂ। ਹਾਂ ਹਾਂ।
ਚਲੋ
ਪਾਰਟੀ ਹੋ ਜਵੇ ਤਾਂ ਉਹ ਕੋਈ ਚੱਕਰ ਨਹੀਂ।
ਅੱਛਾ, ਇਹ ਕਰਾ ਲਵਾਂ।
ਚਲੋ ਜੀ, ਹੁਣ ਤਰੀਕ ਵੀ ਦੱਸ ਦਿਓ ਸਾਨੂੰ ਕਿੰਨੀ ਪਈ ਆ।
ਇੱਕ ਮਿੰਟ, ਚਾਹ ਪੀ ਕੇ ਦੱਸਾਂਗੇ।
ਚਾਹ ਪੀ ਕੇ ਦੱਸੋ। ਉਹ ਪੁੱਛ ਚਾਹ ਤੂੰ ਕਿਦੋਂ ਕਦੋਂ ਆਉਣੀ ਆ, ਪੀਏ ਚਲੀਏ। ਇਹ ਕਰਮਾਂ ਵਾਲਾ ਦਿਨ ਹੁੰਦਾ ਜਿੱਦਣ ਵਕੀਲ ਆਪ ਪੁੱਛ ਲਵੇ ਚਾਹ ਪੀ ਕੇ ਜਾਇਓ। ਚਾਹ ਵੀ ਆ ਗਈ ਆਪਣੀ। ਚਾਹ ਸੁੱਕੀ ਪੀ ਜਾਂਦੇ ਆ,
ਭਾਜੀ ਵਿੱਚ ਦੁੱਧ ਪਾਇਆ ਹੋਇਆ, ਗਿੱਲੀ ਆ।
ਦੁੱਧ ਨਾ ਪਾਇਆ ਹੋਇਆ।
ਹਾਂ।
ਪ੍ਰੋਮਿਸ ਆ ਹੈ ਚਾਹ ਸੁੱਕੀ ਨਹੀਂ ਪੀਣੀ।
ਮੈਂ ਕਿਹਾ ਆਪਾਂ ਬਿਲਕੁਲ ਬਿਲਕੁਲ। ਚਾਹ ਪੀਓ ਤੁਸੀਂ ਤੇ ਜਾ ਕੇ ਐਨ ਨਜ਼ਾਰੇ ਲਓ, ਜਿਮ ਜੁਮ ਲਾਓ।
ਓਕੇ ਜੀ, ਜਿਮ ਤਾਂ ਹੁਣ ਰਹਿ ਹੀ ਗਿਆ, ਚੇਤਾ ਤੁਹਾਨੂੰ ਰਾਹ ਜਾ ਵੱਡੇ। ਉਹ ਗੱਲਾਂ ਇਦਾਂ ਨਹੀਂ ਕਰੀਦੀਆਂ। ਚਲੋ ਜੀ, ਬੰਦਾ ਟੱਕਰਿਆ ਮਾਸੀ ਪੁੱਤਰ ਕਾ ਕਰਤੀ ਆ, ਪੁੰਨ ਲੱਗਣਾ ਤੈਨੂੰ।
Thank you.
Thank you.
ਬੰਦਾ ਮੈਂ ਕਿਹਾ ਤਿੰਨ ਲੈ ਕੇ ਆਊਗਾ, ਇੱਕ ਲੈ ਕੇ ਇੱਕ ਆਇਆ।
ਨਾ ਨਾ, ਮੈਂ ਹੋਰ ਫੜ ਲੈਣਾ।
ਯਾਰ ਮਾਸੀ ਦਾ ਮੁੰਡਾ ਹੋਵੇ, ਮਾਸੀ ਦਾ ਮੁੰਡਾ ਰੈੱਡ ਬੁੱਲ ਆ
ਰੈੱਡ ਬੁੱਲਾ ਕਵਾਂ
ਆ ਜਿਹੜੀ ਗੱਲ ਕਹਿ ਨਾ ਜੇ ਭਾਈ
ਜੀ ਵਕੀਲ।
ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ
100% ਇਹ ਗੱਲ ਤੇ ਖਰਾ ਹੋ ਗਿਆ।
ਨਹੀਂ
ਇਹ ਪੈਸੇ ਲੱਗੇ ਆ ਓਰੀਜਨਲ,
ਪੈਸੇ ਲੱਗੇ ਤਾਂ ਲੋਕਾਂ ਨੂੰ ਦਿਖਾਉਣੇ ਆ।
ਅੰਦਰ ਆਈ ਜਾਂਦਾ ਬੰਦਾ,
ਤੁਸੀਂ ਵੀ ਤਾਂ ਦਿਖਾਉਣ ਦਾ ਗੱਡੀਆਂ ਰੋਡਾਂ ਲੈ ਕੇ ਸਪੀਕਰ ਲਾਉਣੇ ਆ।
ਅੱਧੀ ਕਮਾਈ ਲਾ ਦੀ ਜ਼ਿੰਦਗੀ ਦੀ।
ਹੈਂ ਜੀ, ਆਹੀ ਬਣਿਆ ਪੁਰਤਗਾਲ ਚੋਂ।
ਕਿਉਂ ਭਾਜੀ ਫੜ ਪੀਰ ਇਹੀ ਬਚਿਆ।
ਦੱਸਦਾ ਵੀ ਨਾ ਜਾਇਓ ਪੁਰਤਗਾਲ।
ਇਹ ਜੇ
ਜੱਗੇ ਜੱਟ ਵਾਂਗੂ।
ਉਹ ਜੱਟ ਦੀ ਚੜਾਈ ਤਾਂ ਪਹਿਲੇ ਦਿਨ ਤੋਂ ਹੀ ਆ, 10 ਸਾਲਾਂ ਦਾ ਪੈਸੇ ਦੇਣੇ ਆ।
ਚੜਾਈ ਤਾਂ ਆਪੇ ਹੋਣੀ ਆ। ਹੋਰ ਕਹਿਣਾ Blog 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 naughty boys ਅੰਗਰੇਜ਼ੀ ਦਾ।
ਬਲੌਗ ਨਹੀਂ, ਬਲੌਗ ਹੁੰਦਾ। naughty boy.
1:30 ਵੱਜ ਗਿਆ ਤੇ ਸਵੇਰ ਦੇ ਨਿਕਲੇ 8 ਵਜੇ ਦੇ, ਤੇ ਲੋਕਾਂ ਭਾਣੇ ਜਿਮ ਤੋਂ ਆਏ ਆ। ਅਸੀਂ ਕਿੰਨੇ ਕੰਮ ਨਿਬੇੜ ਲੈਣਾ। ਓਏ ਓਏ, ਕਿੱਦਾਂ ਟਿੰਗੂ, ਕਿੱਦਾਂ? ਚਲ ਆ ਜਾ, ਚਲੋ
ਲੈ ਜਾ ਲੈ ਜਾ ਲੈ ਜਾ, ਚੱਲ। ਪਤਾ ਨਹੀਂ ਕਿੱਥੇ ਹੱਥ ਪਾ ਲਿਆ।
ਚੱਲ ਚੱਕ ਇਹਨੂੰ ਮਾੜਾ ਜਿਹਾ।
ਚਲਾ ਜਾ।
ਉਹ ਵਾਲ ਬੜੇ ਸੋਹਣੇ ਟਿੰਡੂ। ਉਹ ਤੇਰੀ ਵੇ।
ਅੰਡੇ ਪਤੀਲੇ ਲੈ ਕੇ।
ਇਹ ਭਾਵੇਂ ਸਪਲੈਂਡਰ ਤੇ ਤਿੰਨ ਜਾਣੇ ਬੈਠੇ ਆ।
ਬੁਲਟ ਕੱਲਾ ਆਇਆ, ਸ਼ੇਰ ਕੱਲੇ ਆਉਂਦੇ ਹੁੰਦੇ ਆ।
ਹਾਂ, ਇਹ ਹੈ ਕਿ ਤੀਜਾ ਬੰਦਾ ਕੌਣ ਹੈ ਨਾਲ?
ਕੀੜੀ।
ਉਹ ਭੈਣ ਚੋ ਕੀੜੀ ਆ।
ਕੀੜੀ। ਇਹ ਘਰੇ ਘਰੇ ਚਪੇੜਾ ਖਾ ਗਿਆ, ਅੱਜ ਕਹਿੰਦਾ ਰੋਟੀ ਬਾਹਰੋਂ ਖਾਣੀ ਆ।
ਇਹ ਸਾਡੇ ਓਏ ਮਹਾਨ ਸ਼ਖਸੀਅਤਾਂ, ਇਹ ਮਹਾਨ ਸ਼ਖਸੀਅਤਾਂ ਆ ਗਈਆਂ ਜੀ। ਮਾਂ ਇਹਨੂੰ ਕਹਿੰਦੇ ਆ ਮਹਿਤਪੁਰੀਆ ਕੀੜੀ।
ਮੋਟਰਸਾਈਕਲ ਚੈੱਕ ਕਰਾ ਇੱਧਰ, ਇੱਧਰ ਹੈਵੀ ਡਰਾਈਵਰ ਦਾ ਮੋਟਰਸਾਈਕਲ ਚੈੱਕ ਕਰਾ।
ਕਿੱਦਾਂ? ਕਿੱਦਾਂ, ਕੀ ਹਾਲ ਚਾਲ ਭੈਣ?
ਬੁੜੇ ਕੋਲ ਇੱਕ ਦੁਬਈ ਦਾ ਲਾਇਸੈਂਸ ਆ ਤੇ ਇੱਕ ਉਹ ਮਹਿਰਪੁਰ ਦਾ ਨਹੀਂ ਬਣਿਆ ਕੋਈ।
ਲਓ ਜੀ, ਇਦਾਂ ਦੇ ਬੂਥੇ ਉਦਾਂ ਬਹਿਣ ਆ।
ਸਾਲਿਆ ਨਹੀਂ
ਕੁੱਦਾ ਜੀ, ਮਾੜੀ ਸਮਾਈਲ ਵੀ ਕਰ ਲੋ।
ਹਾਏ ਤੇਰੀ ਸਮਾਈਲ ਜੱਟਾ ਮੈਨੂੰ ਫੈਨ ਬਣਾਉਂਦੀ ਆ।
ਉਹ ਫੋਨ ਕੱਢ ਸਬਸਕ੍ਰਾਈਬ।
ਤੇ KFC fail ਕਰਨਾ। ਇੱਕ ਵਾਰੀ ਇਹਦੇ ਹੱਥ ਦਾ ਚਿਕਨ ਖਾਦਾ ਹੋਵੇ, ਮੈਂ ਕਿਹਾ ਉਹ ਰੱਬਾ ਧੰਨ ਧੰਨ ਕਰਾ ਦੂੰ।
ਉਹ ਰਾਦੇ ਨਹੀਂ
ਨਹੀਂ, ਉਹ ਖਵਾਉਣਾ ਮਾੜਾ ਜਿਹਾ ਬਣਾ ਕੇ ਹੈ,
ਕੋਈ ਚੱਕਰ ਨਹੀਂ।
ਹੈਂ
ਵਧੀਆ ਬਣਾਉਂਦਾ।
ਕੱਲ ਨੂੰ ਚੱਲ
ਇਹ ਭੈਣ
ਮੈਂ ਮੇਨ ਗੱਲ ਵਿੱਚ ਤੇਲ ਨਹੀਂ ਹੁੰਦਾ, ਘੈਂਟ ਹੁੰਦਾ।
ਚੱਲੀਏ ਲੈਣਾ।
ਇਹ ਬਸ KFC ਲਾ ਦਈਏ ਤੈਨੂੰ, ਮੈਨੇਜਰ ਬਣਾ ਦਈਏ।
ਤੈਨੂੰ ਕੱਲ ਨੂੰ ਕਰਾਉਣਾ ਚੈੱਕ, ਤੈਨੂੰ ਕੱਲ ਨੂੰ ਕਰਾਉਣਾ ਚੈੱਕ, ਕੋਈ ਨਹੀਂ।
ਹਾਂ,
ਸੋਨੀ ਮਹਿਤਪੁਰੀਆ।
ਸੋਨੀ ਮਹਿਤਪੁਰੀਆ ਕਹਿੰਦੇ ਇਹਨੂੰ। ਹੈ ਮਹਿਤਪੁਰੀਆ।
ਕੰਮ ਪਿੱਛੋਂ ਤੋਂ ਹਵਾ ਨਹੀਂ ਪੈਣੀ ਉੱਪਰ।
ਲਓ ਵੀ ਕੋਚ ਸਾਹਿਬ ਆਪ ਅੱਗੇ ਹੋ।
ਆਪ ਹੁਣੇ ਕੋਈ ਨਹੀਂ ਲੋੜ।
ਕੋਚ ਸਾਹਿਬ ਆ ਲੋਈ ਲਾ ਲਓ ਤੁਸੀਂ। ਹੈਂ ਕੋਚ ਸਾਹਿਬ,
ਉਹ ਸਾਹਿਬ ਨੂੰ ਮੈਂ ਠੰਡ ਹੀ ਬੜੀ ਲੱਗਣ ਦੀ।
ਕੋਚ ਸਾਹਿਬ ਆ ਫੁੱਟਬਾਲ ਦੀ ਗਰਾਊਂਡ ਤੇ ਦਿਖਾਇਓ।
ਸਹੀ ਆ ਵੈਸੇ
ਨਹੀਂ ਆ ਮੋਰ। ਮੈਨੂੰ ਸੰਗ ਆਉਂਦੀ ਆ ਯਾਰ।
ਨੇ ਸੰਗ ਨੂੰ ਤੇ ਉੱਥੋਂ ਚੁੰਨੀ ਲਿਆ।
ਨਹੀਂ ਲਾਈਟ ਲੈਂਦੇ ਮੈਨੂੰ ਇਹ।
ਹੈਂ, ਘੁੰਡ ਕੱਢ ਕੇ ਬੋਲਿਆ ਕਰ। ਅੱਛਾ, ਕੀ ਕਹਿੰਦੇ?
ਜਿਹੜੀ ਗੱਲ ਦੱਸੀ ਤੁਹਾਨੂੰ।
ਕਿਹੜੀ ਦੱਸ ਮੈਨੂੰ।
ਫੋਨ ਦੀ ਮੇਰੀ ਬੈਟਰੀ ਲੋ ਹੁੰਦੀ ਆ, ਮੈਂ ਫੋਨ ਚੇਂਜ ਕਰਦਾ, ਚਾਰਜ ਨਹੀਂ ਕਰੀਦਾ।
ਉਹ ਭੈਣ ਦੀ ਆ, ਉਹ ਭੈਣ ਦੀ ਆ। ਅਮੀਰੀ ਦਿਖਾ ਇੱਕ ਵਾਰੀ ਮਾੜੀ ਜੀ। ਚੱਕ।
MC Stan ਨੇ ਆਹ ਪਾਈ ਸੀ ਜਦੋਂ ਕਹਿੰਦਾ ਤੇਰਾ ਘਰ ਕਹਿੰਦਾ ਬਹਿ ਕੇ ਆਣਾ, ਇੰਨੇ ਦੇ ਬੂਟ ਆ।
ਤੇ ਤੂੰ ਇੱਥੇ ਪਾ ਕੇ ਭੈਣ ਚੋ ਮਿੱਟੀ ਦੇ ਦੁਆਲੇ ਹੋਇਆ।
ਪਰਵਾਹ ਹੀ ਨਹੀਂ, ਆਪਾਂ ਗੰਦੇ ਹੋ ਗਏ ਧੋਣੇ ਥੋੜਾ, ਨਵੇਂ ਲੈ ਲੈਣੇ।
ਉਹ ਭੈਣ, ਤੂੰ ਮੇਰੇ ਤੋਂ ਚਪੇੜਾਂ ਅੱਜ ਖਾਣੀਆਂ ਜਾਂ ਕੱਲ੍ਹ ਨੂੰ ਖਾਣੀਆਂ?
ਕੈਮਰਾ ਬੰਦ ਕਰ ਲਓ ਫਿਰ ਮਾਰ ਲਓ। ਨਹੀਂ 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 ਪ੍ਰਮੋਸ਼ਨ ਨਹੀਂ ਨਹੀਂ ਨਹੀਂ।
ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ। ਭਾਪੇ ਤੇਰੇ ਦਾ ਕੰਮ ਕੀ ਆ?
Property dealing.
ਹਾਂ, ਤੇ ਫੇਰ ਕਿੱਥੋਂ ਲੈ ਕੇ ਕਿੱਥੇ ਤੱਕ ਸਮਾਨ ਵੇਚਦਾ?
ਚੁੱਲ੍ਹੇ ਜਿੰਨੀ ਜਗ੍ਹਾ ਤੋਂ ਲੈ ਕੇ ਬੁਰਜ ਖਲੀਫੇ ਜਿੰਨੀ ਜਗ੍ਹਾ ਤਾਈਂ ਸਾਰਾ ਕੁਝ ਸੇਲ ਪਰਚੇਜ਼ ਕਰ ਦਈਦਾ।
ਉਹ ਭੈਣ, ਉਹ ਭੈਣ ਦੀ ਆ, ਉਹ ਤੇਰੀ ਦੀ।
ਗੱਡੀਆਂ ਵੀ, ਦੇਸੀ ਭਸਮਾਂ ਚਾਹੀਦੀਆਂ ਉਹ ਵੀ ਮਿਲ ਜੂਗੀਆਂ। ਜਿਮ ਵਾਲੇ ਮੁੰਡੇ ਕੰਟੈਕਟ ਕਰਨ, ਆਲ ਇਨ ਵਨ।
ਆਲ ਇਨ ਵਨ ਆ ਹੈਂ? ਹਾਂ, ਪਾਪਾ ਦੇਖਣ ਤੋਂ ਤਾਂ ਲੱਗਦਾ ਨਹੀਂ ਆਲ ਇਨ ਵਨ ਆ।
ਇਦਾਂ ਹੀ ਬਿਜ਼ਨਸਮੈਨ ਇਦਾਂ ਹੀ ਹੁੰਦੇ ਆ, ਇਦਾਂ ਲੁੱਕ ਛਿਪ ਕੇ ਹੀ ਰਹਿੰਦੇ ਆ ਉਹ।
ਉਹ
ਜਿਹੜਾ ਬੰਦਾ ਪਤਾ ਨਾ ਲੱਗੇ ਸ਼ਕਲੋਂ ਹੀ ਬਿਜ਼ਨਸਮੈਨ, ਇਹ ਤੋਂ ਪੈਸਾ।
ਉਹ ਘਰੇ ਹਲਵਾਈ ਸਾਹਿਬ, ਜਿੰਨਾ ਤੁਸੀਂ ਉਹਨਾਂ ਨੂੰ ਉਹ
8 ਵਜੇ ਦੀ 8 ਵਜੇ ਬਣਾ ਲੂੰਗੀ, ਠੀਕ ਹੈ, ਨਹੀਂ ਤਾਂ ਮੇਰੇ ਲਈ ਰੱਖ
ਕਿੰਨੇ ਵਜੇ ਦੀ?
ਮਸਾਲੇ ਮਸੂਲੇ ਇਹ ਉਹ ਲਿਖਾਤਾ ਹਨਾ, ਤੇ ਜਿੰਨੇ ਕੇ ਪੈਸੇ ਆ
ਹਾਂਜੀ
8 ਵਜੇ ਦਾ ਫੁੱਦੂ
ਉਹਨੇ ਦਾ ਇਕੱਲਾ ਆਸਮਾਨ ਹੀ ਹੋਣਾ।
ਮਸਾਲੇ ਹੋਣੇ ਆ। ਖਾ ਲਿਓ ਜਿੰਨਾ ਸਮਾਨ ਲਿਖਾਤਾ ਇਹਨੇ। ਉਹ ਨਾ ਫੇਰ ਭਾਈ ਕਹਿੰਦਾ, ਭਾਈ ਕਹਿੰਦਾ ਚੀਜ਼ ਵੀ ਸਿਰਾ ਬਣੂਗੀ।
ਹੈ
ਲੈ।
ਪਾਉਣਾ ਕੀ ਵਿੱਚ ਚੀਜ਼ ਦਾ ਮੀਟ ਚੁੱਕੀ ਤਾਂ ਪਏ ਨਹੀਂ ਵਿੱਚ।
ਦਾ ਆ ਸਵੇਰ ਨੂੰ ਹਲਵਾਈ ਲੱਗਣੇ ਹੁੰਦੇ। ਸਮਾਨ ਭਾਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਮੰਗਵਾਈਆਂ ਯਾਰ, ਹੈਂ?
ਉਹ ਅੱਗੇ ਤੋਂ ਸ਼ੁਰੂ ਇਦਾਂ ਕਰਨਾ।
ਪੱਤੇ ਆ ਬੱਲੇ ਤੁਹਾਡੇ।
ਹੁਣ ਜਿਹੜਾ ਲੱਗਣਾ ਲੱਗਣਾ ਖਾਪਦੇ ਨਹੀਂ ਆ, ਚੀਜ਼ਾਂ ਕੁੱਟਣ ਨੂੰ ਨਹੀਂ ਮਿਲਣੀ। ਘਰੋਂ ਜੋ ਮਰਜ਼ੀ ਚੱਕਣ ਕੁੱਟ ਲਓ।
ਚਲ ਕੁੰਡੀ ਲਿਆਊਗਾ ਮਨੀਸ਼, ਲਿਆਊਗਾ ਹੁਣ। ਇੱਥੇ ਬਹਿ ਜਾਓ, ਇੱਥੇ ਬਹਿ ਜਾਓ ਹੁਣ।
ਅੱਗੇ ਤੋਂ ਘਰੇ ਬਹਿ ਜਾ ਕਰਾਂਗੇ।
ਓਏ ਉੱਪਰੋਂ ਤੋੜਨੇ ਪੈਣੇ, ਮੋਟਾ ਕਹਿੰਦਾ। ਅੱਗੇ ਉੱਪਰੋਂ ਤੋੜੇ ਅਸੀਂ, ਮੈਂ ਤੇ ਮੋਟੇ ਮੋਨੇ ਮਨੀਸ਼ ਨੂੰ ਚੜਾ ਕੇ
ਅੱਗ ਬਾਲਣ ਲਈ ਭੈ ਇਹਨਾਂ ਨੇ ਛੱਤ ਲਾਉਣੀ ਸ਼ੁਰੂ ਕਰਤੀ ਆ।
ਲੈਂਟਰ ਪੱਟਣਾ ਸ਼ੁਰੂ ਕਰਤਾ।
ਹਾਂ, ਉਹ ਆ ਸਾਰੀ ਹਲਦੀ ਓਏ ਭੈਣ।
ਰਹਿਣ ਦੇ, ਪਰੇ ਹੋ ਜਾ ਓਏ। ਉੱਪਰੋਂ ਚੜ ਕੇ ਲਾਉਣੇ ਪੈਣੇ ਸਾਰਾ। ਮਜ਼ਾਕ ਨਾ ਮਜ਼ਾਕ ਲੈ, ਲੈਂਟਰ ਸਿੱਟਣਾ ਅੱਗੇ ਉੱਪਰੋਂ ਚੜ ਕੇ ਲਾਏ ਸੀ।
ਉਹ ਉੱਪਰੋਂ ਚੜ ਕੇ ਲਾ ਲਓ। ਲਾ ਆ ਸਾਰੇ ਬਾਲੇ ਅਸੀਂ ਲਾਏ ਭੈਣ ਇੱਧਰੋਂ।
ਜਿੰਨੀ ਵਾਰ ਚਿਕਨ ਬਣਾਇਆ
ਹਾਂ, ਜਿੰਨੀ ਆ ਚਿਕਨ ਬਣਾਇਆ ਇੱਥੋਂ ਬਾਲੇ ਲਾ ਲਈਦੇ ਆ। ਉਹ ਕੰਮ ਭੈਣ ਹਾਈ ਫਾਈ ਆ। ਲੈ ਲੈ, ਇੰਨੇ ਟਾਈਮ ਚ
ਤੇ ਇਹਦਾ ਅਸੀਂ ਘਰੇ ਚਿਕਨ ਨਹੀਂ ਬਣਾਉਂਦੇ। ਮੈਂ ਕਿਹਾ ਉੱਥੇ ਨਾ ਕਹਿਣ ਬਾਲੇ ਲਾ ਲਾ।
ਕਿੱਦਾਂ ਕਿੱਦਾਂ, ਦੁਬਾਰਾ ਬੋਲੀ।
ਮੈਂ ਕਿਹਾ ਤਾਂ ਇਹ ਤਾਂ ਸਾਡੇ ਘਰੇ ਚਿਕਨ ਨਹੀਂ ਬਣਾਉਂਦੇ, ਕਹਿੰਦਾ ਸੀ ਤੁਹਾਡੇ ਬਣਾ ਲਈ। ਮੈਂ ਉੱਥੇ ਨਾ ਸਾਲੇ ਕਹਿਣ ਬਾਲੇ ਲਾ ਲਾ ਕਹਿੰਦੀ।
ਨਾ, ਇੱਕ ਹੋਰ ਲਾ ਲਾ, ਬਸ ਚਾਰ ਹੋ ਜਾਣੇ ਆਪਣੇ ਤੋਂ।
ਉਹਨੇ ਮੈਂ ਬੱਕਰੇ ਦੇ ਨਹੀਂ ਇਕੱਠੇ ਕੀਤੇ ਜਿੰਨੇ ਦੇ ਪੱਟੀ ਕਰਾਉਂਦੇ ਕਰਾਉਣੇ ਪੈਣੇ।
ਔਰ ਯਾਰ ਭੈਣ ਚੋ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਮੇਰੇ ਨਾਲ ਇੱਥੇ ਛੱਡ ਦੀ।
ਉਹਨੇ ਤਾਂ ਵੀਰ ਬੱਕਰੇ ਦੇ ਪੈਸੇ ਨਹੀਂ ਇਕੱਠੇ ਹੋਏ ਜਿੰਨੇ ਮੁੜ ਕੇ ਤੁਹਾਡੇ ਵੀ ਪਲਾਸਟਰ ਪਲੂਸਟਰ ਤੇ ਲਾਉਣੇ ਆ। ਉਹ ਆਇਆ ਓਏ, ਏਦਾਂ ਦਾ ਮੁੜ ਕੇ ਕਹਿੰਦਾ ਹੁੰਦਾ ਸਾਰਾ ਸਹੀ ਸੀਗਾ, ਪੈਸੇ ਮੰਗਣ ਲੱਗ ਪੈਂਦਾ ਹੁੰਦਾ ਏਦਾਂ ਦਾ ਮੁੜ ਕੇ।
ਆ ਜਿੱਧਰ ਨੂੰ ਭੱਜਦਾ ਇੱਧਰ ਵੀ ਡਿੱਗਣਾ ਹੀ ਆ। ਉਹ ਬੱਸ ਕਰ, ਬਹੁਤ ਆ।
ਉਹ ਆਇਆ ਬਾਹਰ ਹੈਗਾ ਬਾਲਣ।
ਆਹੋ,
ਉਹ ਆ ਚੱਕ ਬਾਲੇ ਕੱਢ।
ਕੱਢ ਬੱਲੇ, ਚੱਲ। ਪਾ ਕੇ ਆ ਗਿਆ ਭੈਣ ਚੋ ਜੀਨ ਦੀਆਂ ਜੈਕਟਾਂ।
ਨਹੀਂ ਡਿੱਗਦਾ।
ਬਹੁਤ ਵਿਆਹ ਤੇ ਚੱਲਾਂ ਸੀ ਮੰਮਾ।
ਇਹਨਾਂ ਥੱਲੇ ਹੀ ਰਹਿੰਦੇ, ਸਾਨੂੰ ਪਤਾ ਹੀ ਨਹੀਂ ਡਿੱਗਦਾ।
ਲਾ।
ਕਹਿੰਦਾ ਇਹਨਾਂ ਥੱਲੇ।
ਮਸਾਲੇ ਇੱਕ ਤੋਂ ਘੱਟ ਵਾਲਾ ਕੋਈ ਨਹੀਂ ਯਾਰ।
ਫਾਈਨਲੀ ਅੱਜ ਦਾ ਬਲੌਗ ਸਾਰਾ ਮੋਟਰ ਤੇ ਹੀ ਬਣਨਾ।
ਮਸਾਲੇ ਬਾਤ ਪਏ ਹੁਣ। ਹੁਣ ਕੀ ਹੋਣੀ?
12 ਵੱਜ ਹੀ ਜਾਣੇ ਮੈਨੂੰ ਲੱਗਦਾ ਜੇ ਹਿਸਾਬ ਨਾਲ ਗੇਮ ਚੱਲਣ ਦੀ ਆ।
ਨਾ।
ਬੈਠਾ ਪਜਾਮਾ ਹੀ ਪਾਇਆ। ਚਲੋ ਜੀ, ਹੁਣ ਪਾਣੀ ਵਿੱਚ ਸਿੱਟੀ ਜਾਂਦਾ ਅੰਨੇ ਵਾਰ, ਪਤਾ ਨੀ ਕੀ ਰੱਬ ਜਾਣਦਾ।
ਬਾ ਮਿਰਚਾਂ ਇੰਨੀਆਂ ਨਾ ਪਾ ਦੀ ਵੀ ਰਾਤ।
ਆ ਤੇਲ ਤਾਂ ਕੱਢ ਲਿਆ ਵੀਰ ਜੀ, ਹੁਣ ਖੜ ਗਏ।
ਉਹ ਨਹੀਂ, ਆਹ ਪੈਪ ਲੈ ਗਿਆ ਸੀ ਲਾ ਕੇ ਇਹਨਾਂ ਨੇ ਯਾਰ। ਆਹ ਪੈਪ ਕੌਣ ਲਾਉਂਦਾ ਹੁੰਦਾ, ਮੈਨੂੰ ਤਾਂ ਸਮਝ ਨਹੀਂ ਲੱਗੀ। ਆਹ ਪੈਪ।
ਕਿਹੜਾ ਲਾਤਾ?
ਆਹ ਵਾਲਾ,
ਆਹ ਵਾਲਾ।
ਪਰੇ ਹੋ, ਮੈਂ ਚਲਾ।
ਤੇਲ ਨਿਕਲ ਗਿਆ ਸਾਰਾ। ਉਹ ਸ਼ੈਫ ਸਾਹਿਬ, ਉਹ ਤੁਹਾਡੀ ਆ ਬੁਝ ਗਈ।
ਉਹ ਲੈਟ ਮਾਰ।
ਹੋਰ ਯਾਰ, ਉਹ ਵਿਚਾਰਾ ਨੇ ਸਾਰੀ ਉਮਰ ਬਣਾਇਆ ਹੀ ਭੈਣ ਚੋਦ ਗੈਸ ਤੇ ਆ, ਤੁਸੀਂ ਜਾ ਕੇ ਚੁੱਲ੍ਹੇ ਦੇ ਬਾਹਰ ਛੱਡਿਆ ਵਿਚਾਰਾ। ਕਿਆ ਉਹਨੇ ਘਰੇ ਘਰੇ ਨਹੀਂ ਚੁੱਲ੍ਹਾ ਬਣਿਆ ਹੋਣਾ?
ਨਹੀਂ ਨਹੀਂ।
ਪੈਟਰੋਲ ਪੈ ਜੋ, ਪੈਟਰੋਲ ਵੀ ਦੇ ਕੇ ਆਇਆ।
ਓ ਯਾਰ, ਪਰਾਲੀ ਨੇ ਅੱਗ ਬੁਝਾਈ ਹੋਈ ਆ। ਓ ਇੱਧਰ ਇੱਧਰ ਪਾ ਇੱਧਰ।
ਓਏ ਨਾ ਬਾਲਿਆ ਯਾਰ, ਬਾਲੇ।
ਲਾ ਅੱਗ ਸ਼ੈਫ, ਸ਼ੈਫ ਲਾ ਅੱਗ।
ਹਟ ਦੇ, ਹਟ ਦੇ, ਉਹ ਸਿਰ ਦੇ ਭਰਾਵਾ।
ਓਏ ਉਹ ਵਾਲਾ ਹਾਲ ਆ, ਸੌਰੀ, ਥੱਲੇ ਅੱਗ ਹੀ ਹੋ ਜਵੇ।
ਨਹੀਂ ਨਹੀਂ, ਕੋਈ ਨਾ, ਬਾਲਣ ਦੇ ਇੱਕ ਵਾਰੀ।
ਲੈ।
ਦੇ ਗਾਂਹ ਨੂੰ ਬਾਲੇ।
ਓ ਬਹਾਨਾ ਕਰ, ਬਾਲੇ ਗਾਂਹ ਕਰ ਹੁਣ ਮੇਰਾ।
ਬਾਲੇ ਕਰ ਗਾਂਹ ਨੂੰ ਜੀ, ਵਧੀਆ ਨਿਕਲਦਾ।
ਉਹ ਸ਼ੈਫ ਦੇ ਨਾ ਕਰੇ, ਉਹ ਸ਼ੈਫ ਦੇ ਨਾ ਕਰੇ, ਘਰੇ ਨਹੀਂ ਚੁੱਲ੍ਹਾ ਬਣਿਆ, ਤੁਸੀਂ ਇੱਥੇ ਬਾਤ।
ਚ ਬਾਲ ਦੇ ਪੈ।
ਓ ਭੈਣ।
ਲੋ ਜੀ, ਇੰਤਜ਼ਾਰ ਦੀ ਘੜੀ ਖਤਮ ਹੁੰਦੀ ਹੋਈ ਤੇ ਬੱਕਰੇ ਨੂੰ ਪਾਇਆ ਘੇਰਾ। ਕਿਆ ਵੀ ਸੱਜਣੋਂ ਬਣ ਗਿਆ।
ਹੋਰ ਮਾੜਾ। ਮੈਂ ਥੱਲੇ ਲਾਤਾ ਤੁਸੀਂ।
ਹੁਣ ਕੀ ਪੈਣ ਪਾਉਣ ਲੱਗੇ ਤੁਸੀਂ?
ਜੀਤੇ, ਤੂੰ ਕੱਢਣ ਕਦੋਂ ਲੱਗ ਪਿਆ?
ਚੱਲ ਛੱਡ, ਉਹ ਪਾਉਣ ਕੀ ਲੱਗੇ ਹੁਣ?
ਧਨੀਆ ਪਾਉਣ ਲੱਗੇ।
ਧਨੀਆ ਤੇ ਉਹ ਬਟਰ।
ਦੇਖ ਲੈ ਇੱਕ ਵਾਰੀ ਪੀਸ ਖਾ ਕੇ ਭਾਈ।
ਬਣ ਗਿਆ, ਤੈਨੂੰ ਦੱਸਤਾ, ਬਣ ਗਿਆ।
ਤੇਰੀ ਉਹ ਤੇਰੀ ਫੜ।
ਬਣ ਗਿਆ।
ਉਹ ਲੈ ਆਪਾਂ ਨੂੰ ਫੇਲ ਹੋ ਗਿਆ। ਢੱਕਣ
ਕਿ ਚਾਰ ਚਾਰ ਕਰੀ।
ਉਹ ਢੱਕਣ
ਕਿੱਧਰ ਗਿਆ ਮੇਰਾ ਜੀਤਾ ਬਾਊ? ਜੀਤੇ ਬਾਊ ਆ ਜਾ।
Love you all. ਹੁਣ ਪਤਾ ਨਹੀਂ ਲੱਗਣ ਡਿਆ ਸੱਟ ਨਹੀਂ ਹੋਈ। ਲਓ ਜੀ ਮਿੱਤਰੋ, ਬੱਕਰਾ ਬਣ ਚੁੱਕਿਆ ਵਾ। ਪੂਰੀ ਰੀਝ ਨਾਲ ਬੱਕਰਾ ਬਣਾਇਆ ਆਪਾਂ।
ਮਸਾਲੇ ਤੁਸੀਂ ਦੇਖ ਹੀ ਲਏ ਸੀਗੇ।
ਮਸਾਲੇ ਸਵੇਰੇ ਦੱਸ ਦਾਂਗੇ ਤੁਹਾਨੂੰ ਜਦੋਂ ਧੂਣੀ ਖੁੱਲੀ ਕੱਢਦੇ।
ਕੁੱਤੇ ਉਹਨੇ ਸਾਹਮਣੇ ਮੌਕਾ।
ਉਹ ਨਹੀਂ ਜਗ੍ਹਾ, ਐਵੇਂ ਟੋਪੀ ਲੜ ਪਿਆ।
ਰੁਬਲ ਭਈਆ।
ਚਿਹਰੇ ਤੇ ਸਮਾਈਲਾਂ।
ਕਹਿੰਦੇ ਉੱਥੇ ਆ ਗਏ ਜਿੱਥੇ ਬਾਲੇ ਲਾ ਲਾ ਬੱਕਰਾ ਬਣਾਇਆ ਲਾ ਲਾ।
ਲਓ ਵੀ।
ਮੈਂ ਤਾਈਓ ਲੈ ਕੇ ਚੱਲਾਂ ਕਹਿੰਦੇ।
ਆ ਹੱਡੀਆਂ ਵੀ ਨਹੀਂ ਆ, ਆਪਾਂ ਤਾਂ ਹੱਡੀਆਂ ਵੀ ਲੈ ਜਾਈਏ ਤੁਗੇ।
ਅੱਧਾ ਅੱਧ ਕਰ, ਇੱਧਰ ਵੀ ਤਿੰਨ ਹਿੱਸੇ ਕਰ ਵੀਰ।
ਓਹੋ ਵੀਰ, ਪਹਿਲਾਂ ਦੱਸ ਦੇ, ਏਦਾਂ ਕਰ ਗਲਾਸੀ ਜਾਂ ਕੁਝ ਪਤਾ।
ਲੋਕੀ ਬੱਕਰੇ ਪਿੱਛੇ ਲੜਦੇ ਆ, ਭੈਣ ਚੋ ਹੱਡੀਆਂ ਪਿੱਛੇ ਲੜੀ ਫਿਰਦੇ।
ਫਿਰ ਚਾਰ ਹੋ ਜਾਣੇ।
ਇਹਨੇ ਬੱਕਰਾ ਬਣਾਇਆ ਇੱਕ ਨੰਬਰ, ਬਹੁਤ ਘੈਂਟ ਬਣਿਆ ਸੋਹਣੇ ਨੰਬਰ ਲੈ ਗਿਆ ਉਦਾਂ। ਇਹ ਬੰਦੇ ਕਹਿੰਦੇ ਸੀਗੇ ਦੇਖ ਲਾ, ਕਹਿੰਦੇ ਇੰਨਾ ਮਸਾਲਾ ਮਸੂਲਾ ਪਾਈ ਜਾਣਾ, ਗੱਲ ਬਣੂਗੀ ਕਿ ਨਹੀਂ ਬਣੂਗੀ, ਪਰ
ਮਸਾਲਾ ਜ਼ਿਆਦਾ ਨਹੀਂ ਪੈਣਾ ਰੂਲ, ਉਹ ਚੀਜ਼ ਦਾ ਫਰਕ ਪੈਂਦਾ।
ਹਾਂ।
ਜਿਹੜਾ ਮਸਾਲਾ ਬੇਅੰਤ ਬਣਨਾ।
ਸਹੀ ਗੱਲ ਆ। ਹੁਣ ਇਹ ਬਲੌਗ the and ਇੱਥੇ ਕਰਦੀ ਐਂਡ।
ਚਲੋ ਇੱਥੇ ਕਰ ਦਿੰਦੇ ਆ। ਮਿਲਦੇ ਆ ਜਲਦੀ ਹੁਣ ਅਗਲੇ ਬਲੌਗ 'ਚ। ਹਾਂ, ਨਿਕਲ ਜਾਣੀ। ਚਲੋ okay, bye.
Okay, tata.
Love you ਲੂਜੂ ਕਹਿ ਦੋ।
Love you, love you.
Love you all.
Love you all.
Love you. ਬੱਕਰਾ ਕਿੱਦਾਂ ਲੱਗਾ ਉਹਦਾ?
ਘੈਂਟ ਪੂਰਾ ਐਂਡ ਗੱਲਬਾਤ।
ਨੰਬਰ ਲੈ ਗਿਆ ਬੰਦਾ?
ਮੈਂ ਕਿਹਾ ਪੂਰੇ 100 110।
ਚਲ ਸਹੀ ਆ।